ਕਿਸਾਨ ਅੰਦੋਲਨ ਵਿੱਚ ਸ਼ਾਮਲ ਹੋਏ ਨੌਜਵਾਨ ਦੇ ਘਰ ਦੁੱਖ ਭਰੀ ਖਬਰ ਪਹੁੰਚੀ ਹੈ ਇਸ ਦੇ ਨਾਲ ਹੀ ਕਿਸਾਨ ਜਥੇਬੰਦੀਆਂ ਨੇ ਦਿੱਲੀ ਵੱਲ ਫੂਜ ਕਰਨ ਦਾ ਐਲਾਨ ਕੀਤਾ ਸੀ ਪਰ ਜਦੋਂ ਕਿਸਾਨ ਜਥੇਬੰਦੀਆਂ ਖਨੌਰੀ ਬਾਰਡਰ ਦੇ ਰਾਹੀਂ ਹਰਿਆਣਾ ਵਿੱਚ ਦਾਖਲ ਹੋਣ ਲੱਗੀਆਂ ਤਾਂ ਪੁਲਿਸ ਦੇ ਵੱਲੋਂ ਚਲਾਈਆਂ ਗੋਲੀਆਂ ਦਾ ਸ਼ਿਕਾਰ ਇੱਕ 22 ਸਾਲ ਦਾ ਨੌਜਵਾਨ ਹੋ ਗਿਆ ਜਿਸ ਦੇ ਸਿਰ ਵਿੱਚ ਗੋਲੀ ਲੱਗਣ ਨਾਲ ਉਸ ਦੀ ਮੌਤ ਹੋ ਗਈ ਮੇਰੇ ਤੱਕ ਸੁਖਮਨ 22 ਸਾਲ ਦਾ ਸੀ ਤੇ ਦੋ ਪੈਣਾਂ ਦਾ ਕਰੋਤਾ ਭਰਾ ਸੀ ਪਰਵਾਰ ਮੁਤਾਬਕ ਉਸ ਦੇ ਸਿਰ ਤੇ ਕਾਫੀ ਜ਼ਿਆਦਾ ਕਰਜ਼ਾ ਸੀ ਤੇ ਕਾਫੀ ਦਿਨਾਂ ਤੋਂ ਕਿਸਾਨ ਕਰਨੇ ਵਿੱਚ ਸ਼ਾਮਲ ਸੀ ਮੇਰਾ ਨਾਮ ਲਖਤਾ ਸਿੰਘ ਆ ਜੀ ਪਿੰਡ ਕਿਹੜਾ ਜੀ ਪਿੰਡ ਵੱਲੋਈ ਆ ਜੀ ਇਹ ਤੁਹਾਡੇ ਪਿੰਡ ਦੇ ਕਹਿੰਦੇ ਮੁੰਡੇ ਦੀ ਡੈਥ ਹੋਈ ਹੈ ਕੀ ਨਾਮ ਹਾਂਜੀ ਹਾਂਜੀ ਮੈਂ ਦੱਸਦਾ ਇਹ ਬਲਕਸ ਹੋਇਆ ਸੁਖਾਰ ਦੇ ਸੀ ਕੰਗੋਤੂ ਜੀ ਤੇ ਕਾਹਦਾ ਆਮ ਚਾਰਨੀ ਜੀ ਪਹਾਂ ਜੀ ਤੇ 16-17 ਤੋਂ ਤੁਸੀਂ ਗਈ ਸੀ ਆਪਣੇ ਨੌਰੀ ਵੱਲ ਤੇ ਤੇ ਕੀ ਕਾਰਨ ਕੀ ਹੋਇਆ ਇਹ ਦੱਸੋ ਕਾਰਨ ਤਾਂ ਇਹ ਉੱਥੇ ਗੋਲੀ ਲੱਗ ਗਈ ਹੋ ਪੱਕਾ ਪਤਾ ਤੁਸੋਂ ਪਤਾ ਲੱਗ ਜਾਈਏ ਗੋਲੀ ਲੱਗਣ ਦਾ ਦੱਸੋ ਤੇ ਪਰਿਵਾਰ ਚ ਕੌਣ ਕੌਣ ਪਰਿਵਾਰ ਚ ਇਹਨਾਂ ਦੇ ਦੱਸ ਜੀ ਤੇ ਦੋ ਭੈਣਾਂ ਨੇ ਇੱਕ ਭੈਣ ਵੇਝੀ ਹੋ ਰੰਦੀ ਜੀ ਹਾਂਜੀ ਉਹ ਵੀ ਕੁਮਾਰੀ ਉਹਦੀ ਇੱਕ ਭੈਣ ਹਾਂਜੀ ਤੇ ਮੁੰਡੇ ਦੀ ਉਮਰ ਵੀ ਲੱਗਭਗ 22 ਸਾਲ ਦੀ ਮੁੰਡਾ ਮੈਡਰ ਸੀ ਨਹੀਂ ਅਨਮੈਡੀਕਲ ਤੇ ਇਹ ਪਹਿਲਾਂ ਜਥੇਬੰਦੀ ਚ ਵੀ ਕੰਮ ਕਰਦਾ ਇਹਦੇ ਚ ਹਾਂਜੀ ਸਿੱਧੂਪੁਰ ਜਥੇਬੰਦੀ ਚ ਕੰਮ ਕਰਦਾ ਸੀ ਤੇ ਕਿੰਨਾ ਟਾਈਮ ਹੋ ਗਿਆ ਅਸੀਂ ਉੱਥੇ ਗਏ ਨੂੰ ਇਹਨਾਂ ਨੂੰ ਹੋ ਗਿਆ ਇੱਕ ਦੰਡਵਾ ਪੰਜ ਸਾਲ ਹੋ ਗਏ ਤੁਸੀਂ ਕਿਵੇਂ ਸਰਕਾਰ ਤੋਂ ਕੀ ਮੰਗ ਕਰਦੇ? ਅਸੀਂ ਤਾਂ ਮੰਗ ਕਰਦੇ ਆ ਜੀ ਕਿ ਤੁਹਾਡਾ ਸੈਂਟਰਲ ਗਵਰਨਮੈਂਟ ਤੋਂ 10 ਲੱਖ ਰੁਪਏ ਆਈ 14 ਲੱਖ ਰੁਪਏ ਆ ਗਵਰਨਮੈਂਟ ਦੇ ਜੀ ਸਾਡੀ ਬੱਚਿਆਂ ਨੂੰ ਸਕੂਲ ਤੋਂ ਬਨੋਂ ਨੌਕਰੀ ਸੇ ਆ ਗਵਰਨਮੈਂਟ ਤੋਂ ਨੌਕਰੀ ਮਿਲਣੀ ਚਾਹੀਦੀ ਆ ਪਹਿਲੀ ਪਰਿਵਾਰ ਗਰੀਬ ਪਰਿਵਾਰ ਆ ਜੀ ਕਿੰਨਾ ਬਣ ਕਿੰਨਾ ਹੁੰਦਾ ਬਾਹਣਾਂ ਨੇ ਲਗਭਗ 2-2.5 ਕਿਲੇ ਆ ਜੀ ਪਿਛਲੇ ਸਾਲ ਕੁੜੀ ਬੈ ਆਈ ਸੀ ਉਹ ਤੋਂ ਵੀ ਕੋੜਨਾ ਕੁਝ ਬਾਹਣ ਪੈੜੀ ਬੈ ਕਰ ਚੁੱਕੇ ਹੋਏ ਰਹੀ ਪਰਿਵਾਰ ਸਤਰੀ ਕੀ ਨਾਮ ਆਪਣਾ ਮੇਰੇ ਨਾਲ ਆਪਸੀ ਨੰਬਰ ਦਾ ਧੰਨਵਾਦ ਲੋ ਕੀ ਕਾਰਨ ਹੋਇਆ ਜਿਹੜੀ ਤੁਹਾਡੇ ਪਿੰਡ ਬੈਠ ਹੋਈ ਹੈ ਮੁੰਡੇ ਸਾਨੂੰ ਤਾਂ ਦੇਖੋ ਜੀ ਉੱਥੇ ਹੁਣ ਸਾਡੇ ਸੁਗੇ ਹੋਏ ਪਿੰਡੋਂ ਉਹੀ ਦੱਸਣਗੇ ਤੁਹਾਨੂੰ ਜਿਹੜੀ মিডিਆ ਰਿਪੋਰਟਾਂ ਤੋਂ ਪਤਾ ਲੱਗਿਆ ਵੀ ਮੁੰਡੇ ਦੀ ਗੋਲੀ ਲੱਗਨ ਨਾਲ ਡੱਫਾ ਤੇ ਸਾਡੀ ਕੋਈ ਕਿਸੇ ਨਾਲ ਗੱਲ ਹੋਈ ਹੋਵੇ ਉੱਥੇ ਉੱਥੇ ਹਜੇ ਨਾ ਜਾਈ ਜਾਂਦੇ ਜੀ ਸਾਡੇ ਕੋਲ ਹਾਂ ਜੀ ਉਹਦੇ ਬਾਹਰੋਂ ਪਰਿਵਾਰ ਦੇ ਜਾਂ ਮੋਤਵਾਰ ਬੰਦੇ ਉੱਥੇ ਜਾਈ ਜਾਂਦੇ ਆ ਉਹ ਉੱਥੇ ਜਾ ਕੇ ਸਾਰਾ ਕਨਫਰਮ ਕਰ ਲੈਂਦੇ ਤੇ ਪਰ ਸਾਨੂੰ ਇਹਨਾਂ মিডিਆ ਰਿਪੋਰਟਾਂ ਤੋਂ ਜਰੂਰ ਪਤਾ ਲੱਗਿਆ ਕਿ ਮੁੰਡੇ ਦੀ ਗੋਲੀ ਲੱਗਨ ਨਾਲ ਡੱਫਾ ਜਰੂਰ ਹੋ ਗਿਆ ਕੀ ਉਹਦਾ ਕੀ ਹੈ ਕਿਹੜੀ ਜਿੱਥੇ ਬੰਦੇ ਨਾਲ ਤੇ ਜਿਹੜੀ ਇਹ ਡੈਥ ਹੋਈ ਹੈ ਕੀ ਕਾਰਨ ਹੈ ਤੁਹਾਡੀ ਨਾਲ ਹੋਈ ਹੋਈ ਇਹ ਦੇਖੋ ਸਰਕਾਰ ਦੀਆਂ ਨਫੇਦੀਆਂ ਨੇ ਕਾਰਨੀਆਂ ਜਿਹਨੇ ਸਰਕਾਰ ਜ਼ਬਰਦਸਤ ਕੰਮ ਕਰ ਰਹੀ ਹੈ ਕੋਈ ਸਾਰੇ ਹਰ ਇੱਕ ਨੂੰ ਬੋਟਸ ਕਰਨ ਦਾ ਅਧਿਕਾਰ ਹੈ ਕਿ ਸਰਕਾਰ ਹੈ ਜੋ ਬਹੁਤ ਹੀ ਜਿਆਦੇ ਮਨਦਭਾਗੀ ਗੱਲਾਂ ਕਰ ਰਹੀ ਹੈ ਇਸ ਬੱਚਾ ਦੇ ਜਿਹੜੀ ਮੌਤ ਹੋਈ ਹੈ ਉਹ ਗੋਲੀ ਲੱਗਣ ਦੇ ਕਾਰਨ ਹੋਈ ਹੈ ਜਿਹੜਾ ਤੇ 22 ਸਾਲ ਦਾ ਬੱਚਾ ਸੀ ਚਰਨ ਸਿੰਘ ਦਾ ਬੇਟਾ ਹੈ ਕਿ ਅਸੀਂ ਤਾਂ ਸਰਕਾਰ ਦੀ ਨਿਖੇਧੀ ਕਰਦੇ ਆਂ ਪਰ ਅਸੀਂ ਹੁਣ ਇਹ ਮੰਗ ਵੀ ਕਰਦੇ ਆਂ ਸਰਕਾਰ ਤੋਂ ਕਿ 10 10 ਲੱਖ ਰੁਪਏ 50 ਸਰਕਾਰ ਤੇ ਕੇਂਦਰ ਸਰਕਾਰ ਇਹਨਾਂ ਨੂੰ ਦੇਵੇ ਜੋ ਇਹਨਾਂ ਦੇ ਸਰਕਾਰਜਾ ਖੋਪਰਜਾ ਮਾਰਤੀਦਾ ਹੈ ਵੀ ਤੇ ਇੱਕ ਬੱਚੇ ਨੂੰ ਨੌਕਰੀ ਮਿਲ ਜਾਈ। ਕਿੰਨਾ ਬਾਹਨ ਆਉਂਦਾ ਇਹਨਾਂ ਚੀਜ਼ ਨਹੀਂ ਸੀ। 2.5 ਕਿੱਲੇ ਬਾਹਨ ਦੇਈ ਕੋਈ ਬਾਲਾ ਬਾਹਨ ਨਹੀਂ ਹੈਗਾ। ਬੀਟ ਬਸ ਪਰਿਵਾਰ ਆਪਣਾ ਗੁਜ਼ਾਰਾ ਹੀ ਕਰ ਰਿਆ ਸੀ ਤਰਾ। ਤੁਸੀਂ ਜਿਹੜੇ ਹਸਨਾਂ ਕਿਸਾਨ ਜਿਥੇ ਬੰਦੇ ਅਪੀਲ ਕਰ ਰਹੇ ਆਂ ਅਸੀਂ ਕਿਸਾਨਾਂ ਨੂੰ ਵੀ ਅੱਗੇ ਨਹੀਂ ਵਧਣਾ ਉਦੋਂ ਬੜਾ ਪ੍ਰਚੋਲ ਕਰਾਇਆ ਗਿਆ ਕੀ ਕਹਿਣਾ ਚਾਹੁੰਗੇ? ਦੇਖੋ ਅੱਗੇ ਨਹੀਂ ਬਦਨਾ ਮਤਲਬ ਪ੍ਰੋਟੈਸਟ ਕਰਨਾ ਕਿਸਾਨਾਂ ਦਾ ਆਪਣਾ ਹੱਕ ਹੈ ਆਪਣੇ ਹੱਕੀ ਮੰਗਾਂ ਦੇ ਲਈ ਜਿਹੜੇ ਕਿਸਾਨ ਨੇ ਉਹ ਧਰਮਾਂ ਤੇ ਜਾ ਰਹੇ ਨੇ ਕੋਈ ਉਹਨਾਂ ਨੇ ਜ਼ਬਰ ਨਹੀਂ ਕੀਤਾ ਕੋਈ ਜ਼ੁਲਮ ਨਹੀਂ ਕੀਤਾ ਕੋਈ ਧੱਕਾ ਨਹੀਂ ਕੀਤਾ ਸ਼ਾਂਤ ਮੀਟਾਂਗਣਾ ਪਰ ਪ੍ਰੋਟੈਸਟਾ ਜਿਹੜਾ ਕਰ ਰਹੇ ਨੇ ਪਰ ਸਰਕਾਰ ਹੈ ਜਿਹੜੀ ਉਹ ਜ਼ਿਆਦਾ ਦਬਾਅ ਪਾ ਰਹੀ ਹੈ ਇਸ ਤਰ੍ਹਾਂ ਅਸੀਂ ਨਾ ਖੇਤੀ ਕਰਦੇ